ਤਿਹੱਤਰ ਸਾਲ ਦੀ ਪੰਜਾਬੀ ਮਹਿਲਾ Harjit ਕੌਰ, ਜੋ ਪਿਛਲੇ ਤੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਇਸ ਦੇ ਪਿੱਛੇ ਕੀ ਆ ਕਾਰਨ, ਆਓ ਅੱਜ ਜਾਣਦੇ ਹਾਂ। ਦੋਸਤੋ, ਅੱਜ ਗੱਲ ਕਰਾਂਗੇ ਮਾਤਾ Harjit ਕੌਰ ਦੀ, ਜੋ ਪੰਜਾਬ ਦੇ ਮੂਲ ਨਿਵਾਸੀ ਸੀ। ਉੱਨੀ ਸੌ ਬਾਨਵੇਂ ਦੇ ਵਿੱਚ ਅਮਰੀਕਾ ਦੇ ਵਿੱਚ ਜਾਂਦੇ ਆ, ਉੱਥੇ ਰਹਿੰਦੇ ਆ, ਪਿਛਲੇ ਤੇਤੀ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਉਹਨਾਂ ਨੂੰ ਅਚਾਨਕ ਡਿਪੋਰਟ ਕਰ ਦਿੱਤਾ ਗਿਆ। ਹਰ ਛੇ ਮਹੀਨੇ ਬਾਅਦ ਉਹ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਹਾਜ਼ਰੀ ਲਗਾਉਂਦੇ ਸੀ। ਨਾ ਤਾਂ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਅਸਾਲਮ ਵੀ ਪਾਈ ਸੀ, ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਖਾਰਜ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਅੱਠ ਸਤੰਬਰ ਨੂੰ ਮਾਤਾ Harjit ਕੌਰ ਜੀ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਜਾਂਦੇ ਆ, ਰੂਟੀਨ ਚੈੱਕਅਪ ਦੇ ਦੌਰਾਨ ਜਿੱਦਾਂ ਆਪਾਂ ਜਾਈਦਾ ਵਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਗਿਆਂ ਨੂੰ ਅਰੈਸਟ ਕਰ ਲਿਆ ਗਿਆ। ਉਹਨਾਂ ਨੂੰ ਉੱਥੋਂ ਬੇਕਰਸਫੀਲਡ ਕੈਲੀਫੋਰਨੀਆ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਪਰਿਵਾਰ ਨੂੰ ਚਿੰਤਾ ਹੋਈ ਜਦੋਂ ਵਾਪਸ ਘਰ ਨਹੀਂ ਆਏ। ਪਰਿਵਾਰ ਇਮੀਗ੍ਰੇਸ਼ਨ ਆਫਿਸ ਤੱਕ ਜਾਂਦੇ ਆ, ਪੁੱਛ ਪੜਤਾਲ ਕਰਦੇ ਆ, ਤਾਂ ਉਹਨਾਂ ਨੂੰ ਕੋਈ ਸਹੀ ਜਵਾਬ ਸੁਣਨ ਨੂੰ ਨਹੀਂ ਮਿਲਦਾ। ਫਿਰ ਪਰਿਵਾਰ ਆਪਣਾ ਵਕੀਲ ਕਰਦੇ ਆ। ਵਕੀਲ ਜਦ ਜਾ ਕੇ ਪੁੱਛਦਾ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਵਾ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਵਾ। ਤਾਂ ਇਸ ਦੇ ਪਿੱਛੇ ਫਿਰ ਫਾਈਲਿੰਗ ਤਿਆਰ ਹੁੰਦੀ ਆ। ਅਗਰ ਅਸੀਂ ਹਰਜੀਤ ਕੌਰ ਮਾਤਾ ਜੀ ਦੀ ਸਿਹਤ ਦੇ ਬਾਰੇ ਗੱਲ ਕਰੀਏ, ਇੱਕ ਤਿਹੱਤਰ ਸਾਲ ਦੀ ਬਜ਼ੁਰਗ ਮਾਤਾ ਜਿਹੜੀ ਐਂਗਜ਼ਾਇਟੀ, ਜੁਆਇੰਟ ਪੇਨ, ਮਾਈਗ੍ਰੇਨ ਦੀ ਮਰੀਜ਼ ਆ, ਕੀ ਉਸ ਦੇ ਨਾਲ ਇਹੋ ਜਿਹਾ ਵਤੀਰਾ ਹੋਣਾ ਚਾਹੀਦਾ ਵਾ? ਕਿ ਜਿਹੜਾ ਇੱਕ ਬੰਦਾ ਤੁਹਾਡੇ ਦੇਸ਼ ਦੇ ਵਿੱਚ ਪਿਛਲੇ ਤੀਹ ਸਾਲਾਂ ਤੋਂ ਰਹਿ ਰਿਹਾ ਬਿਨਾਂ ਕਿਸੇ ਕ੍ਰਿਮੀਨਲ ਰਿਕਾਰਡ ਦੇ, ਤਾਂ ਉਸ ਨੂੰ ਰਹਿਣ ਦੀ ਆਜ਼ਾਦੀ ਦੇਣੀ ਚਾਹੀਦੀ ਹੈ, ਉਸ ਨੂੰ ਰਹਿਣ ਦੇਣਾ ਚਾਹੀਦਾ ਵਾ ਜਾਂ ਫਿਰ ਉਹਨੂੰ ਵਾਪਸ ਭੇਜਣਾ ਚਾਹੀਦਾ? ਇਹ ਵੀ ਚਲੋ ਤੁਹਾਡੀ ਆਪਣੀ ਰਾਏ ਜ਼ਰੂਰ ਦਿਓ, ਪਰ ਅੱਗੇ ਗੱਲ ਕਰਦੇ ਹਾਂ। ਸੋਮਵਾਰ ਨੂੰ ਅੱਠ ਸਤੰਬਰ ਨੂੰ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਵਾ। ਸ਼ੁੱਕਰਵਾਰ ਨੂੰ ਉਹਨਾਂ ਨੂੰ ਐਲਏ ਤੋਂ ਜਹਾਜ਼ 'ਚ ਬਿਠਾ ਕੇ ਜਾਰਜੀਆ ਭੇਜ ਦਿੱਤਾ ਜਾਂਦਾ ਵਾ। ਸ਼ੁੱਕਰਵਾਰ ਨੂੰ ਜਾਰਜੀਆ ਉਹ ਪਹੁੰਚਦੇ ਆ ਤੇ ਜਾਰਜੀਆ ਦੇ ਵਿੱਚ ਉਹ ਤਿੰਨ ਦਿਨ ਰਹਿੰਦੇ ਆ। ਇਹਨਾਂ ਸੱਠ ਤੋਂ ਸੱਤਰ ਘੰਟਿਆਂ ਦੇ ਦੌਰਾਨ ਨਾ ਤਾਂ ਉਹਨਾਂ ਨੂੰ ਕੋਈ ਖਾਣਾ ਦਿੱਤਾ ਜਾਂਦਾ, ਨਾ ਪਾਣੀ ਦਿੱਤਾ ਜਾਂਦਾ। ਦਵਾਈ ਖਾਣੀ ਹੁੰਦੀ ਆ, ਉਹਦੇ ਲਈ ਪਾਣੀ ਨਹੀਂ ਦਿੱਤਾ ਜਾਂਦਾ ਨਾਲ। ਫਿਰ ਉੱਥੇ ਸੌਣ ਦੇ ਲਈ ਪੱਥਰ ਦੇ ਬੈਂਚ ਸੀ, ਜਿਹਦੇ ਉੱਪਰ ਉਹ ਮਾਤਾ ਸੌਂਦੀ ਆ, ਤਾਂ ਅਗਲੇ ਦਿਨ ਜਦ ਉੱਠਦੀ ਆ ਤਾਂ ਉੱਥੋਂ ਉੱਠਿਆ ਨਹੀਂ ਜਾਂਦਾ, ਕਿਉਂਕਿ ਦੋਨੇ ਗੋਡਿਆਂ ਦੀਆਂ ਸਰਜਰੀਆਂ ਹੋਈਆਂ ਸੀ। ਸੋ ਮੈਂ ਇਹ ਵੀ ਸਵਾਲ ਕਰਨਾ ਚਾਹੁੰਦਾ ਕਿ ਇੱਥੇ ਆ ਕੇ ਹਿਊਮਨ ਰਾਈਟਸ ਖਤਮ ਹੋ ਜਾਂਦੇ ਆ, ਮਰ ਜਾਂਦੇ ਆ। ਇਸ ਦੇ ਉੱਪਰ ਜ਼ਰੂਰ ਖਿਆਲ ਕਰਨਾ ਚਾਹੀਦਾ ਹਿਊਮਨ ਰਾਈਟਸ ਵਾਲਿਆਂ ਨੂੰ ਕਿ ਜਿਹੜੇ ਡਿਪੋਰਟ ਕੀਤੇ ਜਾਂਦੇ ਲੋਕ ਆ, ਕਿ ਉਹ ਵੀ ਇਨਸਾਨ ਆ, ਉਹਨਾਂ ਨਾਲ ਵੀ ਇੱਕ ਚੰਗਾ ਵਤੀਰਾ ਹੋਣਾ ਚਾਹੀਦਾ ਵਾ। Punjabi community ਤੇ ਸਿੱਖ ਆਰਗੇਨਾਈਜੇਸ਼ਨ ਨੇ ਮੁਜ਼ਾਹਰੇ ਲਾਏ, ਧਰਨੇ ਲਾਏ, ਇਮੀਗ੍ਰੇਸ਼ਨ ਆਫਿਸ ਦੇ ਬਾਹਰ ਧਰਨੇ ਲਾਏ, ਲੱਖਾਂ ਨਹੀਂ ਹਜ਼ਾਰਾਂ ਲੋਕ ਉੱਥੇ ਹਾਜ਼ਰ ਹੋਏ ਤੇ ਉਹਨਾਂ ਨੇ ਕਈ ਸਲੋਗਨ ਪੜ੍ਹੇ, "Let her stay, she deserve dignity." ਤੇ ਮੈਂ ਸਰਕਾਰਾਂ ਦੇ ਅੱਗੇ ਵੀ ਇਹ ਮਤਲਬ ਆਪਣਾ ਸਵਾਲ ਪੁੱਛਣਾ ਚਾਹਨਾ ਵਾਂ ਕਿ ਇੱਕ ਬੰਦਾ ਜਿਹਦਾ ਸਾਫ਼ ਸੁਥਰਾ ਰਿਕਾਰਡ ਆ, ਸਾਰਾ ਕੁਝ ਆਪਣੇ ਡਾਕੂਮੈਂਟ ਪੇਸ਼ ਕਰ ਰਿਹਾ, ਹਰ ਛੇ ਮਹੀਨੇ ਬਾਅਦ ਹਾਜ਼ਰੀ ਲਾ ਰਿਹਾ ਪਿਛਲੇ ਤੀਹ ਸਾਲਾਂ ਤੋਂ, ਉਹਨੂੰ ਅਚਾਨਕ ਡਿਪੋਰਟ ਕਰ ਦੇਣਾ, ਕੀ ਇਹ ਸਹੀ ਆ? ਜਾਂ ਤਾਂ ਤੁਸੀਂ ਪਹਿਲੇ ਹੀ ਐਂਟਰੀ ਨਾ ਦਿਓ। ਪਿਛਲੇ ਤੀਹ ਸਾਲਾਂ ਤੋਂ ਤੁਸੀਂ ਉਹਦੇ ਨਾਲ ਠੀਕ ਵਿਵਹਾਰ ਕਰ ਰਹੇ ਆ, ਪਰ ਅਚਾਨਕ ਬਿਨਾਂ ਕਿਸੇ ਵੱਡੇ ਕਾਰਨ ਦੇ ਉਹਨੂੰ ਡਿਪੋਰਟ ਕਰ ਦੇਣਾ ਠੀਕ ਆ? ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।